ਇਹ ਸਾਰਿਆਂ ਦੀ ਪਹਿਲੀ ਪਸੰਦ ਜੀ ਫਾਰਚੂਨਰ ਲੈ ਕੇ ਆਏ ਆ, ਦੋ ਹਜ਼ਾਰ ਪੰਦਰਾਂ ਦੇ ਦਸੰਬਰ ਮਹੀਨੇ ਦੀ ਕਾਰ ਆ ਜੀ।
ਹੂੰ। ਠੀਕ ਆ।
ਫਸਟ ਓਨਰ ਕਾਰ ਆ, ਵੀਹ ਇੰਚ ਅਲੋਏ ਟਾਇਰ ਇੰਸਟਾਲ ਆ ਜੀ ਇਹਦੇ ਵਿੱਚ।
ਹਾਂ।
ਆਟੋਮੈਟਿਕ ਦੇ ਵਿੱਚ ਕਾਰ ਆ ਜੀ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਕਾਰ ਆ, ਸਿੰਗਲ ਹੱਥ ਚੱਲੀ ਉਹ ਆਰਪੀਓ ਜ਼ਿਮੀਦਾਰ ਭਰਾਵਾਂ ਦੀ। ਇਹ ਦੋ ਹਜ਼ਾਰ ਤੇਈ ਮਾਡਲ ਆ ਜੀ, ਪੰਜ ਛੇ ਮਹੀਨੇ ਪੁਰਾਣੀ ਕਾਰ ਆ ਜੀ।
ਹੂੰ।
ਸਾਲ ਤੋਂ ਡੇਢ ਸਾਲ ਕਾਰ ਦੀ ਬੁਕਿੰਗ ਆ ਜੀ, ਤੁਹਾਨੂੰ ਔਨ ਟੇਬਲ ਕਾਰ ਪ੍ਰੋਵਾਈਡ ਹੋ ਜਾਊਗੀ ਜੀ।
ਠੀਕ ਆ।
ਇਹਦੇ ਵਿੱਚ ਕਿਸੇ ਵੀਰ ਭਰਾ ਨੇ ਆਈ ਟਵੰਟੀ ਲੈਣੀ ਹੋਵੇ, ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਜੀ।
ਹਾਂ, ਆਈ ਟਵੰਟੀ। ਹੂੰ। ਜੀ।
ਇਹਦਾ ਤੁਹਾਨੂੰ ਬਹੁਤ ਵਧੀਆ ਸ਼ੌਕਿੰਗ ਪ੍ਰਾਈਸ ਦਵਾਂਗੇ ਜੀ।
ਹਾਂ।
ਇਹਦਾ ਕਾਰ ਦਾ ਤੁਹਾਨੂੰ ਪ੍ਰਾਈਸ ਦੇ ਦਾਂਗੇ ਸਵਾ ਦੋ ਲੱਖ ਰੁਪਈਆ ਜੀ। ਲੋਕੀ ਅਲਟੋ ਦਾ ਇੰਨੇ ਪ੍ਰਾਈਸ ਮੰਗਦੇ ਆ, ਤੁਹਾਨੂੰ ਆਈ ਟਵੰਟੀ ਡੀਜ਼ਲ ਸਪੋਰਟਸ ਵੇਰੀਐਂਟ ਦੇ ਦਾਂਗੇ ਜੀ।
ਹੂੰ।
ਇਹਦੀ ਆ ਆਲ ਇੰਡੀਆ ਜਿੱਥੇ ਦੀ ਮਰਜ਼ੀ ਐਨਓਸੀ ਕਹੋਗੇ ਉੱਥੇ ਦੀ ਐਨਓਸੀ ਲੈ ਕੇ ਦਵਾਂਗੇ ਜੀ।
ਠੀਕ ਆ।
ਫਸਟ ਓਨਰ ਕਾਰ ਆ ਜੀ, ਫੁੱਲ ਇੰਸ਼ੋਰਡ ਕਾਰ ਆ, ਦੋਨੋਂ ਚਾਬੀਆਂ ਕਾਰ ਦੀਆਂ ਮਿਲੂਗੀਆਂ ਜੀ।
ਹੂੰ।
ਨਿੱਕੇ ਪੈਸੇ ਦਾ ਖਰਚਾ ਨਹੀਂਗਾ, ਤੇਲ ਪਾਉਣਾ ਤੇ ਚਲਾਉਣੀ ਆ ਜੀ ਕਾਰ।
ਠੀਕ ਆ।
ਵਧੀਆ ਜੀ, ਸਾਰੇ ਪਾਸਿਓਂ ਵਧੀਆ ਜੀ ਕਾਰ।
ਹੂੰ।
ਸਿੰਗਲ ਓਨਰ ਕਾਰ ਆ, ਲੇਡੀ ਦੇ ਹੱਥ ਚੱਲੀ ਆ ਜੀ ਕਾਰ, ਫਸਟ ਓਨਰ ਆ।
ਹੂੰ।
ਇਹ ਵੀ ਪੋਲੋ ਚਲਾ ਲਈ, ਉਹ ਹੋਰ ਗੱਡੀ ਨੂੰ ਹੱਥ ਨਹੀਂ ਪਾਉਂਦੇ ਜੀ।
ਬਾਈ ਰੇਟ ਦੇਖੀ ਇਹੋ ਜਿਹਾ ਦਈ ਬਾਈ, ਕਿਤੋਂ ਮਿਲਣਾ ਨਹੀਂ।
ਇਹ ਦੋ ਹਜ਼ਾਰ ਦਸ ਮਾਡਲ ਕਾਰ ਆ ਜੀ, ਮਾਡਲ ਜ਼ਰੂਰ ਥੱਲੜਾ ਆ ਪਰ ਬਹੁਤ ਵਧੀਆ ਕੰਡੀਸ਼ਨ 'ਚ ਕਾਰ ਆ ਜੀ।
ਹੂੰ। ਹੂੰ।
ਇਹ ਤੁਹਾਨੂੰ ਕਾਰ ਦੇ ਦਾਂਗੇ ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ। ਇਸ ਪੁਆਇੰਟ ਆ ਕਾਰ ਦਾ, ਜੇ ਤੇ ਵੱਧ ਤੋਂ ਵੱਧ ਲੋਨ ਕਰਾ ਦਾਂਗੇ।
ਹਾਂ।
ਪੰਜ ਲੱਖ ਅੱਸੀ ਹਜ਼ਾਰ ਆਸਕਿੰਗ ਆ ਜੀ, ਸਾਢੇ ਪੰਜ ਲੱਖ ਰੁਪਏ ਦੀ ਕਾਰ ਦੇ ਦਾਂਗੇ ਤੁਹਾਨੂੰ।
ਠੀਕ ਆ। ਹਾਂ।
ਕੋਸ਼ਿਸ਼ ਕਰਾਂਗੇ ਕਿ ਸਾਢੇ ਪੰਜ ਲੱਖ ਦਾ ਹੀ ਲੋਨ ਕਰਾ ਕੇ ਦੇ ਦਾਂਗੇ ਜੀ।
ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ ਬਈ ਚੋਬਰੋ? ਤੇ ਗੱਡੀਆਂ ਸੁੱਖ ਨਾਲ ਵਾਵਾ ਤੇ ਖੜੇ ਆ ਸ਼ਹਿਰ Hoshiarpur ਦੇ ਵਿੱਚ। ਭਾਜੀ ਕੀ ਹਾਲ ਚਾਲ ਆ?
ਠੀਕ ਹੈ ਬਾਈ, ਠੀਕ ਹੈ।
ਨਾ ਅੱਜ Punjab Car Bazar ਵਾਲਿਆਂ ਨੇ ਕਾਫੀ ਚਿਰ ਬਾਅਦ ਗੇੜਾ ਮਾਰਿਆ ਨਾ।
ਬਹੁਤ ਚਿਰ ਹੋ ਗਿਆ, ਬੜੇ ਚਿਰ ਬਾਅਦ ਵੀਡੀਓ ਬਣਾ ਰਹੇ ਆ ਬਾਈ।
ਹਾਂ, ਠੀਕ ਆ। ਮੈਂ ਕਿਹਾ ਅੱਜ ਗੱਡੀਆਂ ਤਾਂ ਫਿਰ ਮੈਂ ਕਿਹਾ ਜਮਾਂ ਹੀ ਸਿਰਾ ਕਰਾ ਰੱਖੀਆਂ ਨਾ।
ਹਾਂਜੀ, ਹੋਰ ਬਾਈ ਸਾਰੇ ਉੱਚੇ ਮਾਡਲ ਦਾ ਸਟਾਕ ਲੈ ਕੇ ਆਏ ਆ ਤੁਹਾਡੇ ਲਈ।
ਹਾਂ ਹਾਂ, ਤੇ ਹੈ ਵੀ ਗੱਡੀਆਂ ਉਹ ਵਾਲੀਆਂ ਵੀ ਜਿਹੜੀਆਂ ਸ਼ੌਕੀਆਂ।
ਸਾਰੀਆਂ ਟ੍ਰੈਂਡਿੰਗ ਚ ਆ ਜੀ ਕਾਰਾਂ, ਸਾਰੀਆਂ A to Z trending ਚ ਕਾਰਾਂ ਸਾਰੀਆਂ ਜੀ।
ਹਾਂ ਵੀ ਭਾਵੇਂ ਕਹਿ ਲਓ ਸਕੋਰਪੀਓ, ਬਲੈਰੋ, Thar.
ਫਾਰਚੂਨਰ, ਸਕਾਰਪੀਓ, Thar, ਬਲੈਰੋ, ਸਾਰੀਆਂ ਉੱਪਰਲੇ ਮਾਡਲ ਆ, ਸਾਰੇ ਟ੍ਰੈਂਡਿੰਗ ਚ ਕਾਰਾਂ ਨੇ ਜੀ।
ਹੂੰ। ਠੀਕ ਆ। ਤੇ ਜਗ੍ਹਾ ਦੱਸਦੀ ਆਪ, ਕਿਉਂਕਿ ਆਪਣਾ ਨਵਾਂ ਆਫਿਸ ਆ ਹੁਣ ਖੁੱਲਿਆ ਹੈ ਨਾ।
ਹਾਂਜੀ ਹਾਂਜੀ, ਆਪਣਾ ਰੈਨੋਵੇਟ ਹੋ ਰਿਹਾ ਜੀ ਸ਼ੋਰੂਮ Punjab Car Bazar ਦੇ ਨਾਂ ਤੋਂ ਜੀ Hoshiarpur.
ਹੂੰ। ਹਾਂ।
ਅਸੀਂ ਖੜੇ ਆ ਜੀ ਫਗਵਾੜਾ ਬਾਈਪਾਸ 'ਚ, ਬਿਲਕੁਲ ਚੌਂਕ ਦੇ ਵਿੱਚ ਲੋਕੇਸ਼ਨ ਆ ਜੀ।
ਠੀਕ ਆ। ਹੂੰ।
ਤੁਸੀਂ ਚੌਂਕ ਚ ਆਉਂਗੇ ਤੁਹਾਨੂੰ ਬਿਲਕੁਲ ਦਿਸ ਜਾਣੀ ਆ, ਸਾਹਮਣੇ ਲੋਕੇਸ਼ਨ ਆ, ਫਗਵਾੜਾ ਬਾਈਪਾਸ Hoshiarpur ਜੀ।
ਹਾਂ। ਠੀਕ ਆ ਜੀ।
ਹਾਂਜੀ
ਮਿੱਤਰੋ ਬਈ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਦੇ ਵਿੱਚ ਬਹੁਤ ਵਧੀਆ ਗੱਡੀਆਂ ਹੋਣ ਵਾਲੀਆਂ, ਸੁੱਖ ਨਾਲ ਤੁਹਾਨੂੰ ਕਾਫੀ ਪਸੰਦ ਆਉਣ ਵਾਲੀਆਂ ਵੀ ਇਨੋਵਾ ਗੱਡੀ, ਸਾਰੀਆਂ ਘੈਂਟ ਘੈਂਟ ਗੱਡੀਆਂ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਮਿੱਤਰਾਂ ਦੋਸਤਾਂ ਤੱਕ ਤੇ ਸਾਡੇ ਪੇਜ ਨੂੰ ਫੋਲੋ ਵੀ ਕਰ ਲਿਓ ਕਿ ਇੰਨੀ ਮਿਹਨਤ ਕਰੀਦੀ ਹੈ, ਫੋਲੋ ਦਾ ਕਰਨਾ ਬਣਦਾ ਹੀ ਹੈ। ਭਾਈ ਸਭ ਤੋਂ ਪਹਿਲਾਂ ਗੱਡੀ ਬਈ ਆ ਗਈ ਇਨੋਵਾ ਗੱਡੀ ਹੈ ਨਾ, ਪੰਜਾਬ ਨੰਬਰ ਬਈ, ਡਰਾਈਵਰ ਵੀਰਾਂ ਲਈ ਬਹੁਤ ਵਧੀਆ ਗੱਡੀ ਹੈ।
ਹਾਂਜੀ, ਬਹੁਤ ਵਧੀਆ ਜੀ, ਫੈਮਿਲੀ ਕਾਰ ਵੀ ਆ, ਡਰਾਈਵਿੰਗ ਡਰਾਈਵਰ ਲਾਈਨ 'ਚ ਵੀ ਵਧੀਆ ਕਾਰ ਆ ਜੀ।
ਹੂੰ।
ਇਹ ਟੋਇਟਾ ਦੀ ਇਨੋਵਾ ਕਾਰ ਆ ਜੀ, ਦੋ ਹਜ਼ਾਰ ਦਸ ਮਾਡਲ ਆ, ਘੱਟ ਬਜਟ ਦੇ ਵਿੱਚ ਕਾਰ ਲੈ ਕੇ ਆਏ ਆ ਜੀ ਇਹ ਤੁਹਾਡੇ ਲਈ।
ਠੀਕ ਆ।
ਜੀ ਫੋਰ ਵੇਰੀਐਂਟ ਆ, ਦੋ ਹਜ਼ਾਰ ਦਸ ਦਾ ਵੇਰੀਐਂਟ ਆ, ਟੋਇਟਾ ਦੀਆਂ ਧਾਕੜ ਕਾਰਾਂ ਆ ਜੀ।
ਹਾਂ। ਤੇ ਤੇ ਬਾਈ ਦੇਣ ਵਾਲਾ ਰੇਟ ਦੱਸੋ ਗੱਡੀ ਦਾ, ਦੇਣੀ ਕਿੰਨੇ ਦੀ ਆ ਗੱਡੀ?
ਇਹ ਵੀਰੇ ਸਵਾ ਤਿੰਨ ਲੱਖ ਰੁਪਈਆ ਡਿਮਾਂਡ ਕਰਦੇ ਆ ਜੀ ਕਾਰ ਦੀ, ਬਾਕੀ ਪ੍ਰਾਈਸ ਘੱਟ ਵੱਧ ਕਰ ਲਾਂਗੇ ਜੀ ਮੌਕੇ ਤੇ।
ਠੀਕ ਆ। ਘੱਟ ਵੱਧ ਹੋ ਜਾਊਗਾ।
ਹਾਂਜੀ
ਹੁਣ ਆਪਣੇ ਤੋਂ ਆ ਗਈ ਵੀ ਜ਼ੀਰੋ ਜ਼ੀਰੋ ਸੰਤਾਲੀ ਨੰਬਰ ਤੇ ਧਾਕੜ ਗੱਡੀ ਵੀ ਕਹਿ ਲਓ ਵੀ ਫੋਰਚੂਨਰ।
ਹਾਂਜੀ, ਇਹ ਸਾਰਿਆਂ ਦੀ ਪਹਿਲੀ ਪਸੰਦ ਜੀ ਫਾਰਚੂਨਰ ਲੈ ਕੇ ਆਏ ਆ, ਦੋ ਹਜ਼ਾਰ ਪੰਦਰਾਂ ਦੇ ਦਸੰਬਰ ਮਹੀਨੇ ਦੀ ਕਾਰ ਆ ਜੀ।
ਹੂੰ। ਠੀਕ ਆ।
ਫਸਟ ਓਨਰ ਕਾਰ ਆ, ਵੀਹ ਇੰਚ ਅਲੋਏ ਟਾਇਰ ਇੰਸਟਾਲ ਆ ਜੀ ਇਹਦੇ ਵਿੱਚ।
ਹਾਂ।
ਆਟੋਮੈਟਿਕ ਦੇ ਵਿੱਚ ਕਾਰ ਆ ਜੀ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਕਾਰ ਆ, ਸਿੰਗਲ ਹੱਥ ਚੱਲੀ ਹੋਆ ਕਾਰ ਜੀ, ਵਿਦ ਪੇਡ ਨੰਬਰ ਆ, ਵੀਆਈਪੀ ਨੰਬਰ ਲੱਗਾ ਕਾਰ ਨੂੰ, ਦੋ ਹਜ਼ਾਰ ਪੰਦਰਾਂ ਦਸੰਬਰ ਮਹੀਨੇ ਦੀ।
ਠੀਕ ਆ ਬਾਈ। ਹਾਂ, ਤੇ ਬਾਈ ਇਹ ਗੱਡੀ ਦੀ ਇਹਦੀ ਕਿੰਨਾ ਰੇਟ ਰੱਖਿਆ ਆ?
ਇਹਦੀ ਸਵਾ ਪੰਦਰਾਂ ਲੱਖ ਰੁਪਈਆ ਡਿਮਾਂਡ ਆ ਜੀ, ਉਹ ਵੀ ਘੱਟ ਵੱਧ ਹੋ ਜਾਊਗਾ ਜੀ ਮੌਕੇ ਤੇ।
ਹਾਂ, ਤੇ ਤੇ ਬਾਈ ਗੱਲ ਕਰਾਂ ਹੁਣ ਇਹਦੀ ਆਪਣੇ ਲੋਨ ਕਿੰਨਾ ਹੋ ਜੂ ਗੱਡੀ ਤੇ?
ਇਹਦਾ ਢਾਈ ਤੋਂ ਤਿੰਨ ਲੱਖ ਰੁਪਈਆ ਲੈ ਕੇ ਆ ਜਾਓ ਜੀ, ਬਾਕੀ ਲੋਨ ਕਰਾ ਦਾਂਗੇ ਜੀ।
ਠੀਕ ਆ।
ਹਾਂਜੀ ਹਾਂਜੀ
ਹੁਣ ਆ ਗਈ ਬਈ ਆਪਣੇ, ਆਪਾਂ ਪਹਿਲੀ ਵੀਡੀਓ ਦੇ ਵਿੱਚ ਵੀ ਕਿਹਾ ਸੀਗਾ ਵੀ ਜੱਟਾਂ ਦੀ ਫੇਵਰਟ ਗੱਡੀ।
ਪਹਿਲੀ ਪਸੰਦ ਹੈ ਜੀ ਸਕਾਰਪੀਓ ਜ਼ਿਮੀਦਾਰ ਭਰਾਵਾਂ ਦੀ।
ਹਾਂ।
ਇਹ ਦੋ ਹਜ਼ਾਰ ਤੇਈ ਮਾਡਲ ਆ ਜੀ, ਪੰਜ ਛੇ ਮਹੀਨੇ ਪੁਰਾਣੀ ਕਾਰ ਆ ਜੀ, ਸਾਲ ਤੋਂ ਡੇਢ ਸਾਲ ਕਾਰ ਦੀ ਬੁਕਿੰਗ ਆ ਜੀ।
ਹੂੰ।
ਤੁਹਾਨੂੰ ਔਨ ਟੇਬਲ ਕਾਰ ਪ੍ਰੋਵਾਈਡ ਹੋ ਜਾਊਗੀ ਜੀ ਇਹ।
ਠੀਕ ਆ। ਹਾਂ, ਤੇ ਬਾਈ ਇੱਕ ਤਾਂ ਆ ਗਿਆ ਵੀ ਚਾਰ ਹਜ਼ਾਰ ਨੰਬਰ।
ਚਾਰ ਹਜ਼ਾਰ ਨੰਬਰ ਆ ਜੀ, ਕਾਰ ਸਿੰਗਲ ਓਨਰ ਕਾਰ ਆ, ਵੀਹ ਹਜ਼ਾਰ ਚੱਲੀ, ਵੀਹ ਇੰਚੀ ਹੋਈ ਅਲਾਏ ਟਾਇਰ ਆ ਜੀ।
ਹਾਂ ਹਾਂ ਬਾਈ, ਸਭ ਤੋਂ ਜ਼ਿਆਦਾ ਨਾ ਜਿਹੜੇ ਦਿਲ ਨੂੰ ਜਚੇ ਆ ਉਹ ਬਾਈ ਅਲੋਏ ਵੀਲ ਆ।
ਬਿਲਕੁਲ ਜੀ, ਅੱਜ ਕੱਲ ਟ੍ਰੈਂਡਿੰਗ ਦੇ ਵਿੱਚ ਸਨੇਕ ਡਿਜ਼ਾਈਨ ਅਲੋਏ ਵੀਲ ਆ ਜੀ ਇਹ।
ਹੂੰ। ਠੀਕ ਆ।
ਦੋ ਹਜ਼ਾਰ ਤੇਈ ਮਾਡਲ ਆ ਜੀ ਕਾਰ, ਫਸਟ ਓਨਰ ਕਾਰ ਆ ਜੀ।
ਹੂੰ।
ਤੁਹਾਨੂੰ ਖੋਲ ਕੇ ਦਿਖਾ ਦਾਂਗੇ ਕਾਰ।
ਹਾਂ ਬਾਈ, ਗੱਡੀ ਦੇਖੋ ਐਸ ਇਲੈਵਨ ਕਲਾਸਿਕ।
ਬਹੁਤ ਹਾਂਜੀ, ਇਹ ਕਲਾਸਿਕ ਆ ਜੀ, ਐਸ ਗਿਆਰਾਂ ਟੌਪ ਮਾਡਲ ਕਾਰ ਆ ਜੀ ਇਹ।
ਹੂੰ। ਠੀਕ ਆ।
ਸਿੰਗਲ ਓਨਰ ਕਾਰ ਆ ਜੀ, ਚਾਰ ਹਜ਼ਾਰ ਨੰਬਰ ਲੱਗਾ, ਵੀਹ ਹਜ਼ਾਰ ਚੱਲੀ ਤੇ ਵੀਹ ਹਜ਼ਾਰ ਹੀ ਅਲੋਏ ਟਾਇਰ ਲੱਗੇ ਆ ਜੀ ਇਹਨੂੰ ਵੀਹ ਇੰਚ ਦੇ।
ਹੂੰ। ਠੀਕ ਆ। ਤੇ ਬਾਈ ਹੁਣ ਇਹਦਾ ਕਿੰਨਾ ਰੇਟ ਰੱਖਿਆ ਆਪਾਂ ਗੱਡੀ ਦਾ?
ਹਾਂਜੀ, ਇਹਦਾ ਜੀ ਸਾਢੇ ਉੱਨੀ ਲੱਖ ਰੁਪਈਆ ਡਿਮਾਂਡ ਹੈ ਜੀ ਆਪਣੀ, ਬਾਕੀ ਘੱਟ ਵੱਧ ਹੋ ਜਾਊਗਾ ਜੀ, ਤੁਸੀਂ ਕਾਰ ਆ ਕੇ ਪਸੰਦ ਕਰੋ।
ਹਾਂ। ਠੀਕ ਆ। ਮੌਕੇ ਵੀਡੀਓ ਵੀਡੀਓ ਦੇਖਣ ਵਾਲਿਆਂ ਦੇ ਦੇਖੀ ਬਾਈ ਮਾਣ ਹੋਣਾ ਚਾਹੀਦਾ।
ਹਾਂਜੀ, ਸਪੈਸ਼ਲ ਡਿਸਕਾਊਂਟ ਆ ਜੀ, ਪਿਛਲੀ ਵਾਰ ਵੀ ਦਿੱਤੇ ਸੀ, ਇਸ ਵਾਰ ਫੇਰ ਦਵਾਂਗੇ ਜੀ ਸਪੈਸ਼ਲ ਡਿਸਕਾਊਂਟ।
ਹਾਂ। ਠੀਕ ਆ।
ਹਾਂਜੀ
ਤੇ ਹੁਣ ਆ ਗਈ ਆਪਣੇ ਤੋਂ ਬਲੈਰੋ ਬਈ ਪੀਵੀ ਪੈਂਤੀ ਨੰਬਰ ਦੀ। ਆ ਧਾਕੜ ਗੱਡੀ ਆ, ਜਮਾਂ ਹੀ ਸਿਰਾ ਕਰਾ ਰੱਖੀ ਹੈ ਗੱਡੀ ਨੇ।
ਹਾਂਜੀ ਹਾਂਜੀ ਇਹ ਵੀ ਦੋ ਹਜ਼ਾਰ ਅਠਾਰਾਂ ਮਾਡਲ ਆ ਜੀ, ਫਸਟ ਓਨਰ ਕਾਰ ਆ। ਇਹਦਾ ਪਲੱਸ ਪੁਆਇੰਟ ਆ ਜੀ, ਦੋ ਹਜ਼ਾਰ ਵੀਹ ਦੀ ਰਜਿਸਟ੍ਰੇਸ਼ਨ ਆ ਇਹਦੀ, ਆਨਲਾਈਨ ਮਾਡਲ ਇਹ ਦੋ ਹਜ਼ਾਰ ਵੀਹ ਆ ਜੀ।
ਹੂੰ। ਹੂੰ।
ਇਹ ਵੀ ਸਿੰਗਲ ਓਨਰ ਕਾਰ ਆ ਜੀ, ਅਲੋਏ ਟਾਇਰ ਬ੍ਰਾਂਡ ਨਿਊ ਲੱਗੇ ਇਹਨੂੰ ਵੀ, ਮੈਕਸੀਜ਼ ਦੇ ਟਾਇਰ ਆ ਜੀ ਇਹ, ਪਲਾਟੀ ਦੇ ਅਲੋਏ ਟਾਇਰ ਲੱਗੇ, ਅੱਜ ਕੱਲ ਟ੍ਰੈਂਡਿੰਗ 'ਚ ਆ ਜੀ।
ਓਕੇ। ਹਾਂ। ਠੀਕ ਆ। ਹੂੰ।
ਸਿੰਗਲ ਹੈਂਡ ਕਾਰ ਆ, ਸੱਠ ਬਾਹਠ ਹਜ਼ਾਰ ਚੱਲੀ ਆ ਜੀ ਕਾਰ, ਸਾਢੇ ਸੱਤ ਲੱਖ ਰੁਪਈਆ ਇਹਦੀ ਕਾਰ ਦੀ ਆਸਕਿੰਗ ਆ ਜੀ, ਮੌਕੇ ਤੇ ਘੱਟ ਵੱਧ ਹੋ ਜਾਊਗਾ ਜੀ ਕਾਰ।
ਠੀਕ ਆ। ਠੀਕ ਆ। ਤੇ ਇਹ ਵੀ ਗੱਡੀ ਤੇ ਵੀ ਲੋਨ ਹੋ ਜਾਊਗਾ?
ਹਾਂਜੀ ਭਾਜੀ, ਇਹਦੇ ਤੇ ਵੀ ਲੋਨ ਕਰਾ ਦਾਂਗੇ ਜੀ।
ਕਿੰਨਾ ਕਰਾ ਦਾਂਗੇ ਲੋਨ ਆਪਾਂ ਜੇ ਕਰਾਉਣਾ ਹੋਵੇ ਮੈਕਸਿਮਮ?
ਇੱਥੇ ਭਾਜੀ ਲੱਖ ਡੇਢ ਲੱਖ ਰੁਪਈਆ ਲੈ ਕੇ ਆ ਜਾਓ, ਬਾਕੀ ਲੋਨ ਕਰਾ ਦੂੰਗਾ ਜੀ।
ਬਈ ਲੱਖ ਡੇਢ ਲੱਖ ਰੁਪਏ ਲੈ ਕੇ ਆਓ ਤੇ ਆ ਗੱਡੀ ਲੈ ਜਾਓ, ਬਾਕੀ ਦਾ ਜਿਹੜਾ ਹੋ ਜਾਊਗਾ ਲੋਨ।
ਹਾਂਜੀ, ਲੈ ਜਾਓ ਜੀ।
ਹੁਣ ਆ ਗਈ ਆਪਣੇ ਤੋਂ ਐਸਯੂਵੀ ਹਨਾ?
ਹਾਂਜੀ, ਇਹ ਤੋਂ ਬਾਅਦ ਐਕਸ ਯੂ ਵੀ ਆ ਗਈ ਹੈ ਜੀ ਕਾਰ।
ਹੂੰ।
ਇਹ ਵੀ ਦੋ ਹਜ਼ਾਰ ਉੱਨੀ ਮਾਡਲ ਕਾਰ ਆ, ਦੋ ਹਜ਼ਾਰ ਵੀਹ ਰਜਿਸਟਰ ਆ ਜੀ ਕਾਰ।
ਠੀਕ ਆ। ਹੂੰ।
ਇਹ ਵੀ ਸਿੰਗਲ ਓਨਰ ਕਾਰ ਆ ਜੀ, ਡਬਲਯੂ ਸਿਕਸ ਵੇਰੀਐਂਟ ਆ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਕਾਰ, ਬਹੁਤ ਵਧੀਆ ਜੀ।
ਜੀ। ਹੂੰ। ਆ ਆ ਗੱਡੀ ਬਾਈ ਚਲਾਵੇ ਦੀ ਬੜੀ ਘੈਂਟ ਗੱਡੀ ਹੈ ਨਾ।
ਇਹਨੂੰ ਵੀ ਸਤਾਰਾਂ ਇੰਚੀ ਅਲੋਏ ਟਾਇਰ ਨਵੇਂ ਲੱਗੇ ਆ ਜੀ ਕਾਰ ਨੂੰ, ਬਹੁਤ ਵਧੀਆ ਕੰਡੀਸ਼ਨ 'ਚ ਕਾਰ ਆ, ਸਿੰਗਲ ਹੈਂਡ ਕਾਰ ਚੱਲੀ ਹੈ ਜੀ ਇਹ।
ਹੂੰ। ਠੀਕ ਆ।
ਤੁਸੀਂ ਵਿੱਚੋਂ ਵੀ ਦੇਖ ਸਕਦੇ ਆ, ਬਿਲਕੁਲ ਨੀਟ ਐਂਡ ਕਲੀਨ ਕਾਰ ਆ ਜੀ ਇਹ।
ਹੂੰ।
ਸਾਰੇ ਫੀਚਰ ਵਰਕਿੰਗ ਨੇ ਕਾਰ ਦੇ ਵਿੱਚ, ਬ੍ਰਾਂਡ ਨਿਊ ਟਾਇਰ ਆ ਜੀ, ਬਹੁਤ ਵਧੀਆ ਕੰਡੀਸ਼ਨ 'ਚ ਕਾਰ ਮਿਲੂਗੀ ਇਹ ਵੀ।
ਹੂੰ। ਤੇ ਵੀਰੇ ਹੁਣ ਇਹਦੇ ਆਪਾਂ ਕਿੰਨੇ ਪੈਸੇ ਮੰਗ ਰਹੇ ਆ?
ਇਹਦਾ ਵੀ ਬਲੈਰੋ ਨਾਲ ਦਾ ਸੇਮ ਰੇਟ ਆ ਜੀ, ਸਾਢੇ ਸੱਤ ਲੱਖ ਰੁਪਈਆ ਆਸਕਿੰਗ ਕਰਦੇ ਆ ਜੀ।
ਹਾਂ।
ਇੱਥੇ ਵੀ ਛੇ ਤੋਂ ਸਾਢੇ ਛੇ ਲੱਖ ਰੁਪਏ ਦਾ ਲੋਨ ਕਰਾ ਦੂੰਗਾ ਜੀ ਕਾਰ।
ਠੀਕ ਆ। ਤੇ ਵੀਰੇ ਜਿੱਦਾਂ ਹੁਣ ਆਹ ਗੱਡੀ ਆ ਬਈ, ਹੁਣ ਆਪਣੀ ਵੀਡੀਓ ਤਾਂ ਦੇਖ ਪੂਰੇ ਬਾਈ ਪੰਜਾਬ ਦੇ ਵਿੱਚ ਕੀ ਹਿਮਾਚਲ 'ਚ ਕਿਤੇ ਵੀ ਜਾਂਦੀ।
ਹਾਂਜੀ
ਹੁਣ ਮੰਨ ਲਓ ਹਿਮਾਚਲ ਲਾਗੇ ਹੀ ਪੈਂਦਾ ਆਪਣੇ ਹਨਾ, ਤੇ ਗੱਡੀ ਲੈਣੀ ਹੋਵੇ ਫਿਰ ਪੇਪਰ ਵਗੈਰਾ ਸਾਰਾ ਟਰਾਂਸਫਰ?
ਹਾਂਜੀ ਪੇਪਰ ਸਾਰੇ ਸਾਡੇ ਕੋਲ ਅਵੇਲੇਬਲ ਮਿਲੂਗੇ ਜੀ।
ਹਾਂ।
ਐਨਓਸੀ ਚਾਹੀਦੀ ਆ, ਆਲ ਇੰਡੀਆ ਜਿੱਥੇ ਦੀ ਮਰਜ਼ੀ ਐਨਓਸੀ ਕਹੋਗੇ ਉੱਥੇ ਦੀ ਐਨਓਸੀ ਲੈ ਕੇ ਦਵਾਂਗੇ ਜੀ।
ਠੀਕ ਆ।
ਫਸਟ ਓਨਰ ਕਾਰ ਆ ਜੀ, ਫੁੱਲ ਇੰਸ਼ੋਰਡ ਕਾਰ ਆ, ਦੋਨੋਂ ਚਾਬੀਆਂ ਕਾਰ ਦੀਆਂ ਮਿਲੂਗੀਆਂ ਜੀ।
ਹੂੰ।
ਨਿੱਕੇ ਪੈਸੇ ਦਾ ਖਰਚਾ ਨਹੀਂਗਾ, ਤੇਲ ਪਾਉਣਾ ਤੇ ਚਲਾਉਣੀ ਆ ਜੀ ਕਾਰ।
ਠੀਕ ਆ।
ਹਾਂਜੀ।
ਤੇ ਹੁਣ ਆਪਣੇ ਤੋਂ ਆ ਗਈਆਂ ਬਈ ਦੋ, ਬਈ ਕਹਿ ਲਓ ਵੀ ਹਾਥੀ, ਇੱਕ ਆ ਗਈ ਬਈ ਸਨਰੂਫ ਵਾਲੀ ਗੱਡੀ, ਇੱਕ ਦੂਜੀ ਗੱਡੀ ਆ ਗਈ ਨਾ।
ਹਾਂਜੀ, ਇਹ ਨਵੀਂ ਸ਼ੇਪ ਦੇ ਵਿੱਚ ਕਾਰ ਆ ਜੀ, ਪੰਦਰਾਂ ਦਸੰਬਰ ਦੀ ਕਾਰ ਆ, ਦੋ ਹਜ਼ਾਰ ਸੋਲਾਂ ਦੇ ਪੇਪਰ ਆ ਜੀ।
ਹੂੰ।
ਇਹ ਕਾਰ ਦੀ ਆਸਕਿੰਗ ਹੈਗੀ ਅੱਠ ਲੱਖ ਸੱਤਰ ਹਜ਼ਾਰ ਰੁਪਈਆ ਜੀ। ਇਹ ਵੀ ਸਿੰਗਲ ਓਨਰ ਆ, sunroof, push button start, W ten variant ਆ ਜੀ।
ਠੀਕ ਆ। ਹੂੰ। ਓਕੇ।
ਬਹੁਤ ਮਿੰਟ ਕੰਡੀਸ਼ਨ ਦੇ ਵਿੱਚ ਕਾਰ ਆ ਜੀ ਇਹ ਵੀ, ਚਾਰੋਂ ਟਾਇਰ ਬ੍ਰੈਂਡ ਨਿਊ ਆ ਬ੍ਰਿਜਸਟੋਨ ਦੇ।
ਹੂੰ।
ਇਹ ਵੀ ਗੱਡੀ ਸੋਹਣੀ ਆ ਜੀ ਕਾਰ, ਤੁਸੀਂ ਦੇਖ ਸਕਦੇ ਆ, ਨਵੀਂ ਸ਼ੇਪ ਦੇ ਵਿੱਚ ਕਾਰ ਮਿਲੂਗੀ ਜੀ।
ਹਾਂ। ਠੀਕ ਆ। ਤੇ ਹੁਣ ਆ ਬਾਈ ਇਹ ਵੇਰੀਐਂਟ ਫਰਕ ਆ ਗਿਆ ਗੱਡੀ ਦੇ।
ਹਾਂਜੀ, ਇਹ ਐਕਸ ਯੂ ਵੀ ਕਿਸੇ ਨੇ ਘੱਟ ਬਜਟ ਦੇ ਵਿੱਚ ਲੈਣੀ ਹੈ ਜੀ। ਇਹ ਦੋ ਹਜ਼ਾਰ ਤੇਰਾਂ ਦਾ W eight model ਆ ਜੀ।
ਹਾਂ।
ਇਹ ਵੀ ਆਪਣੇ ਟਾਈਮ ਦਾ ਟੌਪ ਮਾਡਲ ਆ ਜੀ ਇਹ।
ਠੀਕ ਆ। ਹੂੰ।
ਇਹ ਵੀ ਸੈਕੰਡ ਓਨਰ ਕਾਰ ਆ ਜੀ, ਬਹੁਤ ਵਧੀਆ ਕੰਡੀਸ਼ਨ 'ਚ ਕਾਰ ਆ। ਇਹ ਲੈਣੀ ਇਹ ਵੀ ਲੈ ਸਕਦਾ ਜੀ। ਇਹਦੀ ਕਾਰ ਦੀ ਸਵਾ ਪੰਜ ਲੱਖ ਰੁਪਏ ਦੀ ਆਪਾਂ ਕਾਰ ਦੇ ਦਾਂਗੇ ਜੀ। ਇਹ
ਤੇ ਬਾਈ ਇਹ ਚੱਲੀ ਕਿੰਨੇ ਕਿਲੋਮੀਟਰ ਆ?
ਇਹ ਨੱਬੇ ਹਜ਼ਾਰ ਕਾਰ ਚੱਲੀ ਹੈ ਜੀ, ਵਿਦ ਸਰਵਿਸ ਰਿਕਾਰਡ ਚੱਲੀ ਹੈ ਜੀ ਕਾਰ।
ਠੀਕ ਆ।
ਹਾਂਜੀ,
ਤੇ ਇਹਦੇ ਆਪਾਂ ਕਿੰਨੀ ਕੁ ਡਿਮਾਂਡ ਰੱਖੀ ਆ?
ਇਹ ਸਵਾ ਪੰਜ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ, ਸਾਢੇ ਪੰਜ ਆਸਕਿੰਗ ਆ ਜੀ ਇਹਦੀ।
ਠੀਕ ਆ।
ਹਾਂਜੀ
ਹੁਣ ਆ ਗਈ ਬਈ ਸਭ ਤੋਂ ਜ਼ਿਆਦਾ ਬਈ ਇਸ ਟਾਈਮ ਦਾ ਜਿਹੜਾ ਬਣੀ ਹੋਈ ਹੈ ਨਾ ਗੱਡੀ Thar। ਹਾਂ।
ਹਾਂਜੀ, Thar ਦਾ ਪੂਰਾ ਕਰੇਜ਼ ਹੈ ਜੀ ਇਸ ਟਾਈਮ। Thar ਮਿਲ ਜੂਗੀ ਜੀ ਆਟੋਮੈਟਿਕ ਦੇ ਵਿੱਚ, ਘੱਟ ਕਾਰ ਮਿਲਦੀ ਹੈ ਜੀ।
ਹੂੰ।
ਇਹ ਦੋ ਹਜ਼ਾਰ ਬਾਈ ਦਾ ਆਟੋਮੈਟਿਕ ਫੋਰ ਬਾਈ ਫੋਰ ਵੇਰੀਐਂਟ ਆ ਜੀ।
ਇੱਕ ਤਾਂ ਆ ਚੀਜ਼ ਆ ਗਈ ਨਾ ਬਈ ਗ੍ਰਿਲ।
ਹਾਂਜੀ, ਇਹਨੂੰ ਰੂਬੀਕੌਨ ਗ੍ਰਿਲ ਲੱਗੀ ਹੈ ਜੀ, ਐਲ ਈ ਡੀ ਲੈਂਪ ਲੱਗੇ ਨੇ, ਸਾਰੇ ਇੰਪੋਰਟੈਂਟ ਸਿਸਟਮ ਲੱਗਾ ਇਹਦੇ ਵਿੱਚ, ਮਿਊਜ਼ਿਕ ਸਿਸਟਮ ਸਾਰਾ ਇੰਪੋਰਟ ਹੋਏ ਆ ਜੀ ਬਾਹਰੋਂ।
ਹੂੰ। ਹੂੰ। ਹੂੰ।
ਇਹ ਵੀ ਬਹੁਤ ਵਧੀਆ ਕੰਡੀਸ਼ਨ 'ਚ ਕਾਰ ਹੈ ਜੀ, ਇਹ ਵੀ ਤੁਸੀਂ ਲੈ ਸਕਦੇ ਆ, ਵਿਦ ਵੀ ਆਈ ਪੀ ਨੰਬਰ ਆ ਕਾਰ।
ਠੀਕ ਆ। ਹੂੰ।
ਬਹੁਤ ਮਿੰਟ ਕੰਡੀਸ਼ਨ 'ਚ ਕਾਰ ਆ ਜੀ। ਇਹਦੀ ਚਾਬੀ ਅੰਦਰ ਪਈ ਹੋਣੀ।
ਠੀਕ ਆ। ਤਾਂ ਕੋਈ ਨਹੀਂ, ਗੱਡੀ ਆਪਾਂ ਦਿਖਾਤੀ ਹੈ ਬਾਹਰੋਂ।
ਹਾਂਜੀ ਹਾਂਜੀ,
ਤੇ ਬਾਈ ਇਹਦਾ ਆਸਕਿੰਗ ਆਪਾਂ ਕਿੰਨਾ ਕੀਤਾ?
ਇਹਦੀ ਸਤਾਰਾਂ ਲੱਖ ਰੁਪਈਆ ਆਸਕਿੰਗ ਆ ਜੀ, ਬਾਕੀ ਘੱਟ ਵੱਧ ਕਰ ਲਾਂਗੇ ਜੀ, ਕੋਈ ਦਿੱਕਤ ਨਹੀਂ ਆ।
ਤੇ ਇਹ ਇਹਦੇ ਤੇ ਲੱਖ ਤਿੰਨ ਲੱਖ ਰੁਪਏ ਦੇ ਗਏ, ਬਾਕੀ ਦਾ ਲੋਨ ਹੋ ਜੂ।
ਹਾਂਜੀ ਹਾਂਜੀ, ਬਾਕੀ ਲੋਨ ਕਰਾ ਦਾਂਗੇ ਜੀ ਇੱਥੇ ਕਾਰ ਤੇ। ਹਾਂਜੀ
ਹੁਣ ਆਪਣੀਆਂ ਜਿਹੜੀਆਂ ਗੱਡੀਆਂ ਆ ਗਈਆਂ ਨਾ ਬਈ, ਆਹ ਗੱਡੀਆਂ ਦਾ ਸਟਾਕ ਵਾਹਵਾ ਰਹਿਣ ਵਾਲਾ ਐਂਡ ਕਿਉਂਕਿ ਆਪਾਂ ਆਹ ਸੀਗਾ ਮਹਿੰਦਰਾ ਦਾ ਸਟਾਕ, ਤੇ ਹੁਣ ਆ ਗਈਆਂ ਛੋਟੀਆਂ ਮਿਕਸ ਸੈਗਮੈਂਟ ਗੱਡੀਆਂ ਆ ਗਈਆਂ ਬਈ।
ਹਾਂਜੀ, ਹੁਣ ਤੁਹਾਡੇ ਲਈ ਹੰਡਈ ਦਾ ਸਟਾਕ ਲੈ ਕੇ ਆ ਜਾਓ, ਇੱਧਰੋਂ ਸ਼ੁਰੂ ਕਰਦੇ ਆ ਭਾਜੀ।
ਹਾਂ। ਠੀਕ ਆ। ਕਰੇਟਾ ਤੋਂ ਹੁਣ ਆਪਣੇ ਤੋਂ ਆ ਗਈ ਬਈ ਕਰੇਟਾ ਗੱਡੀ ਹੰਡੋਈ ਵਾਲਿਆਂ ਦੀ।
ਇਹ ਤੁਹਾਨੂੰ
ਆ ਆ ਵੀ ਗੱਡੀ ਬਈ ਕਾਫੀ ਚੱਲਦੀ ਹੈ ਨਾ ਮਾਰਕੀਟ ਦੇ ਵਿੱਚ।
ਹਾਂਜੀ, ਬਹੁਤ ਟ੍ਰੈਂਡਿੰਗ ਚ ਆ ਜੀ ਇਹ ਵੀ ਕਾਰ। ਹੁਣ ਤੁਹਾਡੇ ਲਈ ਹੰਡਈ ਦਾ ਸਟਾਕ ਲੈ ਕੇ ਆਏ ਆ ਜੀ। ਇਹ ਦੋ ਹਜ਼ਾਰ ਅਠਾਰਾਂ ਮਾਡਲ ਕਰੇਟਾ ਹੈ ਜੀ, ਆਟੋਮੈਟਿਕ ਕਾਰ ਆ ਜੀ, ਸਨਰੂਫ, ਪੁਸ਼ ਬਟਨ ਸਟਾਰਟ ਆ ਜੀ, ਟੌਪ ਮਾਡਲ ਕਾਰ ਆ, ਫਸਟ ਓਨਰ, ਫੁੱਲ ਇੰਸ਼ੋਰਡ ਆ ਜੀ, ਡੀਜ਼ਲ ਵੇਰੀਐਂਟ ਦੇ ਵਿੱਚ ਕਾਰ ਆ ਜੀ।
ਹੂੰ। ਹਾਂ। ਠੀਕ ਆ। ਇਹਦੇ ਵਿੱਚ ਵੀ ਲੋਹੇ ਆ ਗਏ ਆਪਣੇ ਨਾ।
ਹਾਂ, ਸਤਾਰਾਂ ਇੰਚ ਅਲੋਏ ਟਾਇਰ ਬ੍ਰਾਂਡ ਨਿਊ ਲੱਗੇ ਆ ਜੀ, ਸਟੱਪਣੀ ਅਨਯੂਜ਼ ਆ, ਸੱਤਰ ਬਹੱਤਰ ਹਜ਼ਾਰ ਚੱਲੀ ਆ ਜੀ ਕਾਰ, ਸਾਰਾ ਸਰਵਿਸ ਰਿਕਾਰਡ ਆ ਜੀ।
ਹੂੰ। ਠੀਕ ਆ।
ਨਿਊ ਸ਼ੇਪ ਦੇ ਵਿੱਚ ਕਾਰ ਆ ਜੀ, ਇਹਦੀ ਵੱਡੀ ਗ੍ਰਿਲ ਚੇਂਜ ਹੋ ਗਈ ਸੀਗੀ।
ਹਾਂ।
First owner, automatic, S X optional model ਆ ਜੀ ਇਹ।
ਤੇ ਇਹ ਬਾਈ ਚੰਡੀਗੜ੍ਹ ਨੰਬਰ ਦੇ ਵਿੱਚ ਆ ਗਈ ਨਾ।
ਇਹ ਤੁਹਾਡੇ ਨਾਂ ਕਰਾ ਕੇ ਦਵਾਂਗੇ ਜੀ, ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਦਾ ਐਡਰੈਸ ਹੋਵੇ ਤੁਹਾਡੇ ਨਾਂ ਕਰਾ ਕੇ ਦਵਾਂਗੇ।
ਹੂੰ।
ਕਿਸੇ ਵੀਰ ਭਰਾ ਨੇ ਲੋਨ ਕਰਾਉਣਾ, ਲੋਨ ਦੀ ਫੈਸਿਲਿਟੀ ਵੀ ਅਵੇਲੇਬਲ ਹੈ ਜੀ।
ਹੂੰ। ਹੂੰ। ਤੇ ਬਾਈ ਇਹਦਾ ਆਪਾਂ ਕਿੰਨਾ ਮੰਗ ਰਹੇ ਆ ਪੈਸੇ?
ਇਹ ਦਸ ਲੱਖ ਰੁਪਏ ਦੀ ਰੇਂਜ ਦੇ ਵਿੱਚ ਕਾਰ ਆ ਜੀ ਇਹ, ਆਟੋਮੈਟਿਕ ਐਸ ਐਕਸ ਆਪਸ਼ਨਲ।
ਦਸ ਲੱਖ ਦੀ ਰੇਂਜ ਦੇ ਵਿੱਚ ਗੱਡੀ।
ਹਾਂਜੀ,
ਠੀਕ ਆ। ਹੁਣ ਆਪਣੇ ਤੋਂ ਆ ਗਈ ਬਈ ਆਈ ਟਵੰਟੀ ਵਾਲੀ ਹਨਾ, ਪੰਜਾਬ ਨੰਬਰ ਦੀ।
ਇਹ ਆਈ ਟਵੰਟੀ ਲੈ ਕੇ ਆਏ ਆ ਜੀ, ਦੋ ਹਜ਼ਾਰ ਸਤਾਰਾਂ ਸਪੋਰਟਸ ਮਾਡਲ ਆ ਜੀ, ਇਹ ਵੀ ਕਾਰ ਬਾਹਠ ਹਜ਼ਾਰ ਚੱਲੀ ਹੈ ਜੀ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਕਾਰ ਆ।
ਹੂੰ। ਹੂੰ ਠੀਕ ਆ।
ਇਹ ਵੀ ਆ ਵਧੀਆ ਰੀਜ਼ਨੇਬਲ ਰੇਟ ਦੇ ਵਿੱਚ ਦੇ ਦਾਂਗੇ ਜੀ ਕਾਰ ਇਹਨੂੰ ਵੀ।
ਹਾਂ, ਅਲੋਏ ਤਕਰੀਬਨ ਆਪਣੀਆਂ ਸਾਰੀਆਂ ਗੱਡੀਆਂ ਦੇ ਵਿੱਚ ਪਏ ਆ।
ਅਲੋਏ ਵੀ ਸਾਰੀਆਂ ਨੂੰ ਪਏ ਹੋ ਆ ਜੀ, ਅਲੋਏ ਟਾਇਰ ਐਕਸਟਰਾ ਹੈ ਇਹਨੂੰ ਵੀ।
ਹੂੰ ਠੀਕ ਆ।
ਅੰਦਰ ਆ ਜਾ ਵੀ। ਬਹੁਤ ਵਧੀਆ ਕੰਡੀਸ਼ਨ 'ਚ ਕਾਰ ਆ ਜੀ ਇਹ ਵੀ।
ਹਾਂ, ਇਹ ਸਪੋਰਟਸ ਮੋਡ ਆ ਗਿਆ ਆਈ ਟਵੰਟੀ ਦਾ।
ਸਪੋਰਟਸ ਮਾਡਲ ਆ ਜੀ ਕਾਰ। ਇਹਦੀ ਕਾਰ ਦੀ ਛੇ ਲੱਖ ਰੁਪਏ ਡਿਮਾਂਡ ਆ ਜੀ ਆਪਣੀ, ਤੇ ਕਿਸੇ ਵੀਰ ਭਰਾ ਨੇ ਲੋਨ ਕਰਾਉਣਾ, ਸਾਢੇ ਚਾਰ ਤੋਂ ਪੰਜ ਲੱਖ ਦਾ ਇਹਦੇ ਤੋਂ ਲੋਨ ਕਰਾ ਦੂੰਗਾ ਜੀ।
ਠੀਕ ਆ। ਹਾਂ,
ਬਹੁਤ ਵਧੀਆ ਕੰਡੀਸ਼ਨ 'ਚ ਕਾਰ ਆ ਜੀ ਇਹ ਵੀ, ਸਤਾਰਾਂ ਸਪੋਰਟਸ।
ਠੀਕ ਆ। ਠੀਕ ਆ, ਹੁਣ ਆਪਣੇ ਆ ਗਈ ਬਈ ਆਈ ਟੈਨ ਗ੍ਰੈਂਡ ਹਨਾ?
ਹਾਂਜੀ, ਇਹ ਆਈ ਟੈਨ ਗ੍ਰੈਂਡ ਆ ਜੀ। ਇਹ ਵੀ
ਆ ਵੀ ਬਾਈ ਡਰਾਈਵਰ ਵੀਰ ਬਹੁਤ ਜ਼ਿਆਦਾ ਗੱਡੀ ਪਾਉਂਦੇ ਨਾ ਟੈਕਸੀ ਟੁਕਸੀ ਤੇ।
ਫੈਮਿਲੀ ਲਈ ਵੀ ਵਧੀਆ, ਸਾਰੇ ਪਾਸਿਓਂ ਵਧੀਆ ਜੀ ਕਾਰ।
ਹੂੰ
ਸਿੰਗਲ ਓਨਰ ਕਾਰ ਆ, ਲੇਡੀ ਦੇ ਹੱਥ ਚੱਲੀ ਆ ਜੀ ਕਾਰ।
ਹੂੰ
ਫਸਟ ਓਨਰ ਆ, ਇਹ ਵੀ ਸੱਠ ਹਜ਼ਾਰ ਚੱਲੀ ਆ ਜੀ ਕਾਰ। ਕਾਰ ਤੁਸੀਂ ਵਿੱਚੋਂ ਵੀ ਦਿਖਾ ਸਕਦੇ ਆ, ਬਹੁਤ ਵਧੀਆ ਕੰਡੀਸ਼ਨ ਆ ਕਾਰ ਦੀ।
ਠੀਕ ਆ।
ਚਾਰੋਂ ਟਾਇਰ ਬ੍ਰਾਂਡ ਨਿਊ ਆ ਜੀ ਕਾਰ ਦੇ।
ਹੂੰ
ਇਹ ਵੀ ਸਪੋਰਟਸ ਮਾਡਲ ਆ, ਨਿਊ ਸ਼ੇਪ ਦੇ ਵਿੱਚ ਕਾਰ ਆ, ਨੈਵੀਗੇਸ਼ਨ ਵਾਲੀ ਕਾਰ ਹੈ, ਡਬਲ ਏਅਰ ਬੈਗ ਆ ਇਹਦੇ 'ਚ।
ਹੂੰ ਹੂੰ
ਬਹੁਤ ਵਧੀਆ ਕੰਡੀਸ਼ਨ 'ਚ ਕਾਰ ਆ ਜੀ।
ਤੇ ਆ ਬਾਈ ਗੱਡੀ ਦਾ ਕਿੰਨਾ ਮੰਗ ਰਹੇ ਆਪਾਂ ਪੈਸੇ?
ਇਹ ਸਵਾ ਚਾਰ ਲੱਖ ਰੁਪਏ ਦੀ ਡਿਮਾਂਡ ਆ ਜੀ, ਇਹ ਚਾਰ ਦੇ ਨੀਅਰ ਅਬਾਊਟ ਤੁਹਾਨੂੰ ਕਾਰ ਦੇ ਦਾਂਗੇ ਜੀ।
ਠੀਕ ਆ।
ਇੱਥੇ ਵੀ ਲੋਨ ਫੈਸਿਲਿਟੀ ਅਵੇਲੇਬਲ ਆ।
ਹਾਂ,
ਇਹ ਦੋ ਹਜ਼ਾਰ ਸਤਾਰਾਂ ਦੇ ਦਸੰਬਰ ਮਹੀਨੇ ਦੀ ਅਠਾਈ ਬਾਰਾਂ ਦੋ ਹਜ਼ਾਰ ਸਤਾਰਾਂ ਮਾਡਲ ਆ ਜੀ, ਤੇ ਅਠਾਰਾਂ ਦੇ ਪੇਪਰ ਆ ਇਹਦੇ, ਬਹੁਤ ਵਧੀਆ ਕੰਡੀਸ਼ਨ 'ਚ ਕਾਰ ਆ ਜੀ।
ਠੀਕ ਆ। ਅੱਛਾ, ਤੇ ਬਾਈ ਹੁਣ ਆਪਣੇ ਤੋਂ ਆ ਗਈ ਗਈ ਗੱਡੀ ਪੀਵੀ ਪੈਂਤੀ ਨੰਬਰ ਦੀ ਆ ਗਈ ਬਈ ਆਈ ਟਵੰਟੀ।
ਹਾਂਜੀ, ਇਹ ਘੱਟ ਬਜਟ ਦੇ ਵਿੱਚ ਕਿਸੇ ਵੀਰ ਭਰਾ ਨੇ ਆਈ ਟਵੰਟੀ ਲੈਣੀ ਹੋਵੇ, ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਜੀ।
ਹੂੰ ਜੀ।
ਇਹਦਾ ਤੁਹਾਨੂੰ ਬਹੁਤ ਵਧੀਆ ਸ਼ੌਕਿੰਗ ਪ੍ਰਾਈਸ ਦਵਾਂਗੇ ਜੀ।
ਹਾਂ,
ਇਹਦਾ ਕਾਰ ਦਾ ਤੁਹਾਨੂੰ ਪ੍ਰਾਈਸ ਦੇ ਦਾਂਗੇ ਸਵਾ ਦੋ ਲੱਖ ਰੁਪਈਆ ਜੀ। ਲੋਕੀ ਅਲਟੋ ਦਾ ਇੰਨੇ ਪ੍ਰਾਈਸ ਮੰਗਦੇ ਆ, ਤੁਹਾਨੂੰ ਆਈ ਟਵੰਟੀ ਡੀਜ਼ਲ ਸਪੋਰਟਸ ਵੇਰੀਐਂਟ ਦੇ ਦਾਂਗੇ ਜੀ।
ਹੂੰ ਠੀਕ ਆ। ਤੇ ਹੁਣ ਆਪਣੇ ਤੋਂ ਆ ਗਈ ਆਈ ਟੈਨ ਗ੍ਰੈਂਡ ਆ ਵੀ ਆ ਪਰ ਈਓਨ ਆ ਨਾ, ਈਓਨ ਗੱਡੀ।
ਹਾਂਜੀ ਹਾਂਜੀ ਇਹ ਔਨ ਕਾਰ ਆ ਜੀ ਹੰਡਈ ਦੀ। ਇਹ ਵੀ ਘੱਟ ਬਜਟ ਦੇ ਵਿੱਚ ਫੈਮਿਲੀ ਕਾਰ ਆ ਜੀ।
ਹਾਂ,
ਇਹ ਤੇ ਗੈਸ ਤੇ ਵੀ ਆ, ਕੰਪਨੀ ਫਿਟਡ ਗੈਸ ਕਿੱਟ ਆ, ਪੈਟਰੋਲ ਵੇਰੀਐਂਟ ਆ ਕਾਰ ਦਾ ਜੀ। ਦੋ ਹਜ਼ਾਰ ਬਾਰਾਂ ਮਾਡਲ ਆ, ਫਸਟ ਓਨਰ ਆ ਕਾਰ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ ਇਹ।
ਠੀਕ ਆ। ਹੂੰ ਠੀਕ ਆ।
ਹਾਂਜੀ
ਤੇ ਬਾਈ ਹੁਣ ਆਪਣੇ ਤੋਂ ਪਿੱਛੇ ਆ ਗਿਆ ਸਟੋਕ ਪੋਲੋ ਗੱਡੀ ਦਾ। ਬਾਈ ਆਹ ਗੱਡੀ ਦਾ ਨਾ ਕਰੇਜ ਹਜੇ ਵੀ ਨਹੀਂ ਮੁੱਕਿਆ ਨਾ ਗੱਡੀ ਦਾ।
ਹਾਂਜੀ ਬਹੁਤ ਵਧੀਆ ਕੰਡੀਸ਼ਨ ਚ ਕਾਰ ਆ ਜੀ ਇਹ।
ਹੂੰ
ਜਿਨ੍ਹਾਂ ਨੇ ਪੋਲੋ ਚਲਾ ਲਈ, ਉਹ ਹੋਰ ਗੱਡੀ ਨੂੰ ਹੱਥ ਨਹੀਂ ਪਾਉਂਦੇ ਜੀ।
ਬਾਈ ਰੇਟ ਦੇਖੀ ਇਹੋ ਜਿਹਾ ਨਹੀਂ ਬਾਈ ਕਿਤੋਂ ਮਿਲਣਾ ਨਹੀਂ।
ਇਹ ਦੋ ਹਜ਼ਾਰ ਦਸ ਮਾਡਲ ਕਾਰ ਆ ਜੀ, ਮਾਡਲ ਜ਼ਰੂਰ ਥਲੜਾ ਆ, ਪਰ ਬਹੁਤ ਵਧੀਆ ਕੰਡੀਸ਼ਨ ਚ ਕਾਰ ਆ ਜੀ।
ਹੂੰ ਹੂੰ
ਇਹ ਤੁਹਾਨੂੰ ਕਾਰ ਦੇ ਦਾਂਗੇ ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ।
ਇੱਕ ਲੱਖ ਸੱਠ ਹਜ਼ਾਰ ਦਾ।
ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ, ਡੀਜ਼ਲ ਪੋਲੋ ਦੋ ਹਜ਼ਾਰ ਦਸ ਮਾਡਲ।
ਹੂੰ
ਜਿਨ੍ਹਾਂ ਨੂੰ ਪਤਾ ਉਹੀ ਕਾਰਾਂ ਲਾਈਕ ਕਰਦੇ ਨੇ।
ਹਾਂ
ਇਹ ਵੀ ਦੋ ਹਜ਼ਾਰ ਬਾਰਾਂ ਮਾਡਲ ਆ, ਸਿੰਗਲ ਹੈਂਡ ਕਾਰ ਆ ਜੀ, ਡੀਜ਼ਲ ਕਾਰ ਆ।
ਹੂੰ ਹੂੰ
ਇਹ ਵੀ ਤੁਹਾਨੂੰ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਕਾਰ ਦੇ ਦਾਂਗੇ ਜੀ।
ਇੱਕ ਲੱਖ ਪੈਂਹਠ ਹਜ਼ਾਰ ਦੀ ਗੱਡੀ ਦੇ ਦਿਆਂਗੇ।
ਹਾਂਜੀ ਹਾਂਜੀ
ਤੇ ਹੁਣ ਆ ਗਈ ਵੀ ਰਿਟਜ ਸਮਾਲ ਗੱਡੀ।
ਹਾਂਜੀ ਇਹ ਵੀ ਆ ਗਈ ਜੀ ਰੇਡ ਪੈਟਰੋਲ ਵੇਰੀਐਂਟ ਆ ਜੀ। ਇਹ ਵੀ ਫੈਮਿਲੀ ਕਾਰ ਆ, ਇਹ ਵੀ ਸਿੰਗਲ ਓਨਰ ਆ, ਲੇਡੀ ਦੇ ਨਾਂ ਤੇ ਕਾਰ ਆ ਜੀ।
ਹੂੰ
ਇਹ ਤੁਹਾਨੂੰ ਦੋ ਲੱਖ ਰੁਪਇਆ ਕਾਰ ਦੀ ਆਸਕਿੰਗ ਕਰਦੇ ਆ ਜੀ, ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ, ਦੋ ਹਜ਼ਾਰ ਗਿਆਰਾਂ ਪੈਟਰੋਲ।
ਠੀਕ ਆ। ਹੂੰ ਠੀਕ ਆ। ਹੁਣ ਆ ਗਈ ਬਈ ਸਵਿਫਟ ਵੀਡੀਆਈ ਪੀਬੀ ਬਤਾਲੀ ਨੰਬਰ ਦੀ।
ਹਾਂਜੀ, ਇਹ ਸਵਿਫਟ ਵੀਡੀਆਈ ਹੈ ਜੀ, ਘੱਟ ਬਜਟ ਦੇ ਵਿੱਚ ਸਵਿਫਟ ਬਹੁਤ ਘੱਟ ਮਿਲਦੀ ਹੈ ਜੀ।
ਹਾਂ ਬਾਈ ਆ ਗੱਡੀ ਦੇ ਮਗਰ ਵੀ ਬੈਕ ਪਾਰਕਿੰਗ ਕੈਮਰਾ ਲੱਗਾ ਹੋਇਆ।
ਇਹ ਵੀ ਦੋ ਹਜ਼ਾਰ ਦਸ ਮਾਡਲ ਆ। ਹਾਂਜੀ ਹਾਂਜੀ ਬਾਈ, ਪੂਰੇ ਸ਼ੌਂਕ ਨਾਲ ਰੱਖੀ ਹੋਆ ਕਾਰ।
ਲੈ ਬਾਈ।
ਜ਼ੀਰੋ ਜ਼ੀਰੋ ਬਤਾਲੀ ਨੰਬਰ, ਪੀਵੀ ਬਤਾਲੀ ਜ਼ੀਰੋ ਜ਼ੀਰੋ ਬਤਾਲੀ ਪੇਡ ਨੰਬਰ ਆ ਜੀ ਕਾਰ ਦਾ, ਦੋ ਹਜ਼ਾਰ ਦਸ ਮਾਡਲ ਆ।
ਠੀਕ ਆ। ਠੀਕ ਆ। ਹਾਂ ਹੂੰ
ਇਹ ਵੀ ਕਾਰ ਦੋ ਲੱਖ ਪੈਂਤੀ ਹਜ਼ਾਰ ਰੁਪਏ ਦੀ ਦੇ ਦਾਂਗੇ।
ਤੇ ਬਾਈ ਆ ਗੱਡੀ ਤੇ ਹੋਊ ਲੋਨ?
ਹਾਂਜੀ ਭਾਜੀ, ਇੱਥੇ ਵੀ ਲੋਨ ਕਰਾ ਦਾਂਗੇ, ਬਟ ਹੋਊਗਾ ਪ੍ਰਾਈਵੇਟ ਬੈਂਕ ਤੋਂ ਜੀ।
ਹਾਂ, ਠੀਕ ਆ। ਤੇ ਕਿੰਨੇ ਦਾ ਲੋਨ ਹੋ ਜੂ?
ਹਾਂਜੀ, ਲੱਖ ਦੇ ਨੀਅਰ ਅਬਾਊਟ ਕਰਾ ਦਾਂਗੇ ਜੀ ਲੋਨ, ਲੱਖ ਸਵਾ ਲੱਖ ਦਾ ਲੋਨ ਕਰਾ ਦਾਂਗੇ।
ਲੱਖ, ਸਵਾ ਲੱਖ? ਠੀਕ ਆ।
ਹਾਂਜੀ
ਤੇ ਹੁਣ ਆ ਗਈ ਆਪਣੇ ਤੋਂ ਡਿਜ਼ਾਇਰ।
ਹਾਂਜੀ, ਡਿਜ਼ਾਇਰ ਆ ਗਈ ਹੈ ਜੀ।
ਇਹ ਵੀ ਬਾਈ ਤਿਆਰ ਕਰਾਈ ਹੋਈ ਹੈ ਨਾ ਗੱਡੀ ਵਾਵਾ।
ਹਾਂਜੀ, ਇਹ ਵੀ ਸ਼ੌਂਕ ਨਾਲ ਰੱਖੀ ਹੈ ਜੀ ਮੁੰਡੇ ਨੇ। ਦੋ ਹਜ਼ਾਰ ਮਾਡਲ ਆ ਜੀ ਇਹ, ਸਤਾਰਾਂ ਇੰਚ ਅਲੋਏ ਟਾਇਰ ਲੱਗੇ ਆ।
ਹਾਂ। ਹੂੰ। ਅੱਗੇ ਬਾਈ ਪ੍ਰੋਜੈਕਟਰ ਹੈ ਨਾ ਪਵਾਤੇ, ਫੋਗ ਲਾਈਟ।
ਹਾਂਜੀ, ਇਹ ਆਫਟਰ ਮਾਰਕੀਟ ਇੰਸਟਾਲ ਆ ਜੀ, ਸਿੰਗਲ ਓਨਰ ਕਾਰ ਆ ਇਹ ਵੀ ਕਾਰ।
ਹੂੰ ਹੂੰ।
ਇਹ ਤੁਹਾਨੂੰ ਚਾਰ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ, ਤਿੰਨ ਸਵਾ ਤਿੰਨ ਲੱਖ ਰੁਪਏ ਦਾ ਇੱਥੇ ਲੋਨ ਕਰਾ ਦਾਂਗੇ ਜੀ।
ਠੀਕ ਆ।
ਹਾਂਜੀ,
ਤੇ ਹੁਣ ਆ ਗਈ ਬਈ ਬਲੀਨੋ। ਬਾਈ ਆਹ ਗੱਡੀ ਤਾਂ ਦੇਖਣ ਵਾਲੀ ਆ ਹਨਾ ਬਾਈ?
ਬਲੀਨੋ ਆ ਗਈ। ਹਾਂ ਬਾਈ, ਬਹੁਤ ਸਾਂਭ ਕੇ ਰੱਖੀ ਹੋਈ ਕਾਰ, ਇਹ ਵੀ ਸਿੰਗਲ ਓਨਰ ਕਾਰ ਆ, ਦੋ ਹਜ਼ਾਰ ਅਠਾਰਾਂ ਮਾਡਲ ਆ ਜੀ।
ਹੂੰ ਹੂੰ।
ਇਹ ਕਾਰ ਦੀ ਆਸਕਿੰਗ ਕਰਦੇ ਆ ਜੀ ਅਸੀਂ ਪੰਜ ਲੱਖ ਅੱਸੀ ਹਜ਼ਾਰ ਰੁਪਈਆ ਜੀ।
ਠੀਕ ਆ।
ਫਸਟ ਓਨਰ ਆ ਕਾਰ, ਬਹੁਤ ਵਧੀਆ ਕੰਡੀਸ਼ਨ 'ਚ ਕਾਰ ਆ।
ਤੇ ਬਾਈ ਮੇਰੇ ਮੇਰੇ ਹਿਸਾਬ ਨਾਲ ਜਿਹੜਾ ਬੰਦਾ ਇਹ ਗੱਡੀ ਚੂਜ਼ ਕਰੂ, ਖਰਚਾ ਤਾਂ ਕਰਾਉਣ ਦੀ ਲੋੜ ਨਹੀਂ ਜਿੰਨਾ ਕੁਛ ਲੱਗਾ ਹੋਇਆ ਇਹਦੇ ਤੇ।
ਕੁਛ ਨਹੀਂ ਕਰਾਉਣ ਦੀ ਲੋੜ ਜੀ, ਲਾਈਟਰ ਬਹੁਤ ਸੋਹਣੇ ਲੱਗੇ ਹੋ ਜੀ, ਸਿੰਗਲ ਓਨਰ ਆ, ਪ੍ਰੋਜੈਕਟਰ ਲਾਈਟਾਂ ਲੱਗੀਆਂ ਆ, ਫਸਟ ਓਨਰ ਕਾਰ ਆ ਜੀ।
ਹੂੰ। ਹਾਂ
ਇਹਦੀ ਇੱਕ ਹੋਰ ਪਲੱਸ ਪੁਆਇੰਟ ਆ ਕਾਰ ਦਾ, ਜੇ ਤੇ ਵੱਧ ਤੋਂ ਵੱਧ ਲੋਨ ਕਰਾ ਦਾਂਗੇ।
ਹਾਂ।
ਪੰਜ ਲੱਖ ਅੱਸੀ ਹਜ਼ਾਰ ਆਸਕਿੰਗ ਆ ਜੀ, ਸਾਢੇ ਪੰਜ ਲੱਖ ਰੁਪਏ ਦੀ ਕਾਰ ਦੇ ਦਾਂਗੇ ਤੁਹਾਨੂੰ।
ਠੀਕ ਆ। ਹਾਂ,
ਕੋਸ਼ਿਸ਼ ਕਰਾਂਗੇ ਕਿ ਸਾਢੇ ਪੰਜ ਲੱਖ ਦਾ ਹੀ ਲੋਨ ਕਰਾ ਕੇ ਦੇ ਦਾਂਗੇ ਜੀ।
ਪੂਰਾ ਲੋਨ ਹੋ ਜੂ ਗੱਡੀ ਤੇ?
ਸਾਰਾ ਸੌ ਪਰਸੈਂਟ ਲੋਨ ਕਰਾ ਦਾਂਗੇ, ਤੁਹਾਡੀ ਪ੍ਰੋਫਾਈਲ ਵਧੀਆ ਹੋਣੀ ਚਾਹੀਦੀ ਹੈ।
ਬਾਈ ਗੱਡੀ ਦੇਖਣ ਨੂੰ ਨਾ ਸਾਰੀਆਂ ਗੱਡੀਆਂ ਨਾਲੋਂ ਵੱਖਰੀ ਖੜੀ ਹੋਈ ਨਜ਼ਰ ਆ ਰਹੀ ਆ।
ਬਹੁਤ ਵਧੀਆ ਕਾਰ ਹੈ ਜੀ ਇਹ। ਡੀਜ਼ਲ ਦੇ ਵਿੱਚ ਕਾਰਾਂ ਬੰਦ ਹੋਣ ਕਰਕੇ ਮਿਲਦੀਆਂ ਨਹੀਂਗੀਆਂ। ਇਹ ਦੋ ਹਜ਼ਾਰ ਅਠਾਰਾਂ ਦੇ ਡੀਜ਼ਲ ਵੇਰੀਐਂਟ ਦੀ ਕਾਰ ਹੈ ਜੀ।
ਹੂੰ। Punjab car bazar ਵਾਲਿਆਂ ਦੇ ਆਏ ਸੀਗੇ। ਦੇਖੋ ਵੀ ਮੋਬਾਈਲ ਨੰਬਰ ਦਿੱਤੇ ਆ, ਬਾਕੀ ਸਕਰੀਨ ਤੇ ਵੀ ਮੈਂਸ਼ਨ ਕਰ ਦਾਂਗੇ। ਬਾਈ ਹੁਣ ਆ ਗੱਡੀਆਂ ਦਾ ਸੀਗਾ ਸਟਾਕ। ਤੇ ਬਾਈ ਜਿੱਦਾਂ ਹੁਣ ਉਹ ਰੋਡ ਪੈ ਰਹੀ ਆਪਣਾ ਇੱਧਰ ਫਗਵਾੜਾ ਬਾਈਪਾਸ।
ਇਹ ਜਿਹੜਾ ਤੁਸੀਂ ਸਾਹਮਣੇ ਵੀਡੀਓ ਦੇਖਦੇ ਪਏ ਆ ਜੀ, ਫਗਵਾੜਾ ਬਾਈਪਾਸ ਆ ਜੀ ਇਹ, ਸਿੱਧਾ ਰੋਡ ਫਗਵਾੜੇ ਨੂੰ ਜਾਂਦਾ ਜੀ, ਬਿਲਕੁਲ ਮਿਡਲ 'ਚ ਆ ਜੀ।
ਹਾਂ। ਹੂੰ। ਠੀਕ ਆ, ਤੇ ਜੇ ਇੱਧਰਲੇ ਪਾਸੇ ਆਉਣਾ ਹੋਵੇ?
ਇਹ ਜਲੰਧਰ ਰੋਡ ਹੈ ਜੀ, ਇਹ ਕੇ ਐਫ ਸੀ ਨੂੰ ਰੋਡ ਜਾਂਦਾ ਆ, ਉਹਦੇ ਵਿੱਚ ਹੈ ਜੀ ਰੋਡ ਦੇ।
ਹੂੰ। ਠੀਕ ਆ।
ਹਾਂਜੀ
Punjab car bazar ਹੈਗਾ ਬਈ, ਗੱਡੀਆਂ ਵਾਹਵਾ ਸਟਾਕ ਹਜੇ ਰੈਨੋਵੇਟ ਹੋ ਰਿਹਾ ਨਾ ਆਪਣਾ ਆਫਿਸ।
ਹਾਂਜੀ, ਹਜੇ ਬਣ ਰਿਹਾ ਜੀ ਆਫਿਸ, ਜਦੋਂ ਸ਼ੋਰੂਮ ਬਣੂਗਾ ਫਿਰ ਤੁਹਾਨੂੰ ਉਹ ਵੀ ਵੀਡੀਓ ਜਲਦ ਲੈ ਕੇ ਆਵਾਂਗੇ ਜੀ।
ਹੂੰ। ਤੇ ਦੋਸਤੋ ਇਹ ਸੀਗਾ ਅੱਜ ਦੀ ਵੀਡੀਓ ਦਾ ਸਟਾਕ। ਸਟਾਕ ਵਧੀਆ ਲੱਗੇ ਨਾ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਯਾਰਾਂ ਦੋਸਤਾਂ ਮਿੱਤਰਾਂ ਤੱਕ। ਗੱਡੀ ਆ ਵਾਹਵਾ।
ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ, ਸਾਡਾ ਵੀ ਹੌਸਲਾ ਵੱਧਦਾ ਆ, ਤੁਹਾਡੇ ਲਈ ਹੋਰ ਵੀ ਕਾਰਾਂ ਲੈ ਕੇ ਆਵਾਂਗੇ।
ਹਾਂ। ਤੇ ਬਾਈ ਆਪਣੀ ਆਈਡੀ ਵੀ ਦੱਸ ਦੇ, ਇੰਸਟਾਗ੍ਰਾਮ ਆਈਡੀ, ਜਿੱਥੇ ਸਟਾਕ ਵਗੈਰਾ ਅਪਡੇਟ ਕਰੀਦਾ।
ਹਾਂਜੀ, Punjab car bazar Hoshiarpur ਨਾਂ ਤੋਂ ਜੀ ਆਈਡੀ ਆ, ਫੇਸਬੁੱਕ ਤੇ ਵੀ ਤਾਂ ਇੰਸਟਾਗ੍ਰਾਮ ਤੇ ਵੀ ਤੁਸੀਂ ਫੋਲੋ ਕਰ ਲਓ, ਲਾਈਕ ਕਰ ਲਓ ਜੀ।
ਹੂੰ ਹੂੰ ਹੂੰ
ਤੁਹਾਨੂੰ ਰੋਜ਼ ਅਪਡੇਟ ਕਰਾਂਗੇ, ਨਵਾਂ ਸਟਾਕ ਆਉਂਦਾ ਰਹਿੰਦਾ ਜੀ, ਤੁਸੀਂ ਉੱਤੇ ਸਾਰੀਆਂ ਵੀਡੀਓ ਫੋਟੋਜ਼ ਦੇਖ ਸਕਦੇ ਆ।
ਹੂੰ
ਸਾਡਾ ਵੀ ਹੌਸਲਾ ਵੱਧਦਾ ਜੀ, ਅਸੀਂ ਤੁਹਾਡੇ ਲਈ ਹੋਰ ਵੀ ਘੱਟ ਰੇਟ ਤੇ ਵਧੀਆ ਕਾਰਾਂ ਲੈ ਕੇ ਆਵਾਂਗੇ ਜੀ।
ਹੂੰ। ਤੇ ਦੋਸਤੋ ਸ਼ੇਅਰ ਜ਼ਰੂਰ ਦੱਬ ਕੇ ਕਰ ਦਿਓ ਮਿੱਤਰਾਂ ਤੱਕ ਵੀ ਜਿੰਨੇ ਵੀ ਨਵੀਂ ਗੱਡੀ ਲੈਣੀ ਹੈ ਨਾ, ਸਸਤੇ ਰੇਟਾਂ ਤੇ ਗੱਡੀ ਦਵਾ ਦਾਂਗੇ। ਤੇ ਵੀਡੀਓ ਦੇ ਨਾਲ ਬਣੇ ਰਹੋ। ਠੀਕ ਆ ਜੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।